ਸਤਿ ਸ਼੍ਰੀ ਅਕਾਲ ਸਾਥੀਓ, ਇੱਕ ਨਵੇਂ ਬਲੌਗ ਤੁਹਾਡਾ ਫੇਰ ਇੱਕ ਵਾਰ ਸਵਾਗਤ ਹੈ। ਅੱਜ ਬਹੁਤ ਹੀ ਇਤਿਹਾਸਕ ਇਕੱਠ ਹੈ। ਗੌਰਮਿੰਟ ਟੀਚਰਜ਼ ਯੂਨੀਅਨ ਦੀ 17ਵੀਂ ਜਨਰਲ ਕੌਂਸਲ ਦਾ ਪਹਿਲਾ ਸੂਬਾਈ ਇਜਲਾਸ ਰੋਪੜ ਦੀ ਧਰਤੀ ਤੇ ਹੋਣ ਜਾ ਰਿਹਾ। ਸੋ ਅੱਜ ਦੇ ਇਸ ਬਲੌਗ 'ਚ ਸਮੁੱਚਾ ਤੁਹਾਨੂੰ ਡਿਟੇਲ ਗੱਲਬਾਤ, ਅਧਿਆਪਕਾਂ ਦੀਆਂ ਸਮੱਸਿਆਵਾਂ ਤੇ ਨਿੱਠ ਕੇ ਸਾਡੇ ਬਲਾਕ ਪ੍ਰਧਾਨ, ਸਮੁੱਚੀ ਲੀਡਰਸ਼ਿਪ ਪੰਜਾਬ ਦੀ ਗੱਲਬਾਤ ਕਰੂਗੀ ਤੇ ਉਹ ਤੋਂ ਬਾਅਦ ਅਗਲਾ ਸੰਘਰਸ਼ ਉਲੀਕਿਆ ਜਾਊਗਾ। ਸੋ ਅੰਤ ਤੱਕ ਇਸ ਬਲੌਗ ਨੂੰ ਦੇਖਿਓ ਤੇ ਅਧਿਆਪਕ ਮਸਲਿਆਂ ਤੇ ਤੁਸੀਂ ਸਾਡੇ ਜਥੇਬੰਦੀ ਦੇ ਯਤਨ ਦੇਖਣੇ ਆ ਤੇ ਬੁੱਧੀਜੀਵੀ ਵਰਗ ਕਿਸ ਲੈਵਲ ਤੇ ਪਾਲਿਸੀਆਂ ਤੇ ਕਮਾਂਡ ਰੱਖਦਾ, ਉਹ ਸਾਰਾ ਤੁਸੀਂ ਦੇਖਣਾ ਤੇ ਬਲੌਗ 'ਚ। ਸਾਥੀ ਵੇਦ ਪ੍ਰਕਾਸ਼ ਯਾਦਗਾਰੀ ਹਾਲ, ਗੌਰਮਿੰਟ ਟੀਚਰ ਯੂਨੀਅਨ ਪੰਜਾਬ ਦੀ 17ਵੀਂ ਜਨਰਲ ਕੌਂਸਲ ਦਾ ਪਹਿਲਾ ਸੂਬਾਈ ਇਜਲਾਸ 22 ਸਤੰਬਰ 2024 ਦਿਨ ਐਤਵਾਰ, ਸਥਾਨ ਭਸੀਨ ਭਵਨ ਰੂਪਨਗਰ। ਚੰਦ ਹੀ ਮਿੰਟਾਂ 'ਚ ਝੰਡੇ ਦੀ ਰਸਮ ਹੋਣ ਜਾ ਰਹੀ ਹੈ। ਉਸ ਦੇ ਨਾਲ ਹੀ ਇਹ ਰਸਮੀ ਤੌਰ ਤੇ ਸਾਡਾ ਇਹ ਜਿਹੜਾ ਇਜਲਾਸ ਹੈ ਸ਼ੁਰੂ ਹੋ ਜਾਊਗਾ। ਸਾਡਾ ਜਿਹੜੀ ਜਨਰਲ ਕੌਂਸਲ ਹੁੰਦੀ ਹੈ ਬਲਾਕ ਪ੍ਰਧਾਨਾਂ ਤੇ ਆਧਾਰਿਤ, ਬਲਾਕ ਪ੍ਰਧਾਨ ਸਾਡੇ ਸਭ ਤੋਂ ਸੁਪਰੀਮ ਬਾਡੀ ਹੁੰਦੀ ਹੈ ਜਥੇਬੰਦੀ ਦੀ। ਤੇ ਇੱਧਰ ਸਾਡਾ ਰਜਿਸਟ੍ਰੇਸ਼ਨ ਕਾਊਂਟਰ, ਲਗਾਤਾਰ ਸਾਡੇ ਜ਼ਿਲ੍ਹੇ ਰੋਪੜ ਦੇ ਸਾਥੀ ਰਜਿਸਟ੍ਰੇਸ਼ਨ ਤੇ ਡਿਊਟੀ ਨਿਭਾਉਂਦੇ ਹੋਏ। ਤੇ ਇੱਧਰ ਤੁਸੀਂ ਇਹ ਭਰਵਾਂ ਇਕੱਠ ਦੇਖ ਰਹੇ ਹੋ, ਸਮੁੱਚੇ ਪੰਜਾਬ ਦੀ ਲੀਡਰਸ਼ਿਪ, ਤੇ ਚੰਦ ਹੀ ਮਿੰਟਾਂ 'ਚ ਝੰਡੇ ਦੀ ਰਸਮ ਹੋਣ ਜਾ ਰਹੀ ਹੈ। ਸੋ ਬਹੁਤ ਹੀ ਇਤਿਹਾਸਕ ਪਲ ਹੈ ਇਹ। ਅੱਜ ਦੇ ਇਸ ਜਨਰਲ ਕੌਂਸਲ ਦਾ ਉਦਘਾਟਨ ਗੌਰਮਿੰਟ ਟੀਚਰ ਦੇ ਸਾਬਕਾ ਸੂਬਾ ਜਨਰਲ ਸਕੱਤਰ ਤੇ ਉੱਘੇ tradeunion ਲੇਖਕ ਸਾਥੀ ਸੁੱਚਾ ਸਿੰਘ ਜੀ ਖੱਟੜਾ ਕਰਨਗੇ। ਬਹੁਤ ਹੀ ਇਤਿਹਾਸਕ ਪਲ ਹੈ ਇਹ ਤੁਸੀਂ ਦੇਖਣ ਜਾ ਰਹੇ ਹੋ।
ਗੌਰਮਿੰਟ ਟੀਚਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੌਰਮਿੰਟ ਟੀਚਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ। ਜਿੰਦਾਬਾਦ।
ਕੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਹੁਣ ਅਸੀਂ ਗੌਰਮਿੰਟ ਟੀਚਰ ਯੂਨੀਅਨ ਦਾ ਜਿਹੜਾ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਰੇ ਸਾਥੀ ਕਿਰਪਾ ਕਰਕੇ
ਸੋ ਬਹੁਤ ਹੀ ਜੋਸ਼ੀਲੇ ਢੰਗ ਦੇ ਨਾਲ ਝੰਡੇ ਦੀ ਰਸਮ ਉਪਰੰਤ ਸਾਡਾ ਇਹ ਇਜਲਾਸ ਸ਼ੁਰੂ ਹੋਣ ਜਾ ਰਿਹਾ ਤੇ ਨਿੱਠ ਕੇ ਵਿਚਾਰਾਂ ਹੋਣਗੀਆਂ ਅਧਿਆਪਕ ਮਸਲਿਆਂ ਤੇ, ਅਗਲਾ ਸੰਘਰਸ਼ ਫਿਰ ਵਿੱਢਿਆ ਜਾਵੇਗਾ। ਤੇ ਬਹੁਤ ਹੀ ਯਾਦਗਾਰੀ ਪਲ ਹੈ ਰੋਪੜ ਦੀ ਧਰਤੀ ਤੇ ਪਹਿਲੀ ਵਾਰ ਇਹ ਇਤਿਹਾਸਕ ਸੂਬਾਈ ਇਜਲਾਸ ਸਾਥੀ ਗੁਰਵਿੰਦਰ ਸਿੰਘ ਸਕੌਰ ਦੀ ਅਗਵਾਈ 'ਚ ਸਾਥੀ ਸੁਖਵਿੰਦਰ ਸਿੰਘ ਚਾਹਲ ਜੀ ਦੀ ਸੀਨ ਹੋਣ ਜਾ ਰਿਹਾ।
ਇਹਨਾਂ ਦੇ ਨਾਲ ਹੀ ਮੇਰੀ ਬੇਨਤੀ ਹੈ, ਪ੍ਰਿੰਸੀਪਲ ਅਮਨਦੀਪ ਸ਼ਰਮਾ ਜੀ ਨੇ ਮੈਨੂੰ ਦੱਸਿਆ, ਪ੍ਰਿੰਸੀਪਲ ਅਮਨਦੀਪ ਸ਼ਰਮਾ ਜੀ ਰਾਜੀ ਆ ਜਾਓ ਪਲੀਜ਼। ਕੁਲਦੀਪ ਵਿਕਰਮ ਜੀ ਜਿਹੜੇ ਸਾਡੇ ਬਾਹਰ ਆਗੂ ਹੈਗੇ ਆ, ਉਹਨਾਂ ਨੂੰ ਬੇਨਤੀ ਕਰ ਦਿਓ, ਉਹ ਮੰਚ ਤੇ ਆ ਜਾਣ।
ਸਾਥੀਓ, ਉਹਨਾਂ ਦੇ ਰਾਹਾਂ ਤੇ ਅੱਗੇ ਵਧਣ ਦਾ ਲਗਾਤਾਰ ਯਤਨ ਕਰਾਂਗੇ। ਅਸਲ ਦੇ ਵਿੱਚ ਇਹੀ ਉਹਨਾਂ ਲੋਕਾਂ ਨੂੰ ਸੱਚੀ ਸ਼ਰਧਾਂਜਲੀ ਹੈ ਵੀ ਜਿਹੜੇ ਲੋਕ ਲੜਨ ਵਾਲੇ ਹੈ, ਜੁਝਾਰੂ ਹੈ, ਲੋਕਾਂ ਦੀ ਖਾਤਰ ਆਪਾ ਵਾਰ ਰਹੇ ਹੈ, ਉਹਨਾਂ ਲੋਕਾਂ ਦੇ ਦੱਸੇ ਰਾਹ ਦੇ ਉੱਤੇ ਅਸੀਂ ਚੱਲੀਏ। ਤੇ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ 1 ਮਿੰਟ ਦੇ ਲਈ ਅਸੀਂ ਖੜ੍ਹੇ ਹੋ ਕੇ ਵਿਛੜੇ ਸਾਥੀਆਂ ਨੂੰ ਜਿਹੜਾ ਉਹਨਾਂ ਦੀ ਯਾਦ ਵਿੱਚ ਮੌਨ ਰੱਖਾਂਗੇ। ਸਾਰੇ ਸਾਥੀ ਕਿਰਪਾ ਕਰਕੇ ਆਪਣੇ ਸਥਾਨ ਤੇ ਖੜ੍ਹੇ ਹੋ ਜਾਓ ਸਾਰੇ ਸਾਥੀ। ਸਾਥੀਆਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਧੰਨਵਾਦ ਸਾਥੀਓ। ਸਾਥੀਓ, ਹੁਣ ਅਸੀਂ ਬਕਾਇਦਾ ਰੂਪ ਦੇ ਵਿੱਚ ਤੁਰਕੇ ਲਈ ਆ ਰਹੇ ਜਨਰਲ ਕੌਂਸਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਗੇ ਆ ਜਾਓ। ਇੱਥੇ ਪਲੀਜ਼ ਆ ਜਾਓ। ਬੈਠੋ। ਲਈ ਅਸੀਂ ਬਹੁਤ ਯਤਨ ਕੀਤਾ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਸਾਥੀ ਬੇਦ ਜੀ ਸਾਡੇ ਕੋਲੋਂ ਚਲੇ ਗਏ, 15 ਦਿਨ ਮੈਂ ਘਰ ਤੋਂ ਨਹੀਂ ਜਾ ਸਕਿਆ। ਉਦੋਂ ਬਾਅਦ ਦਿੱਲੀ ਸਾਡਾ ਆਲ ਇੰਡੀਆ ਦਾ tradeunion ਦਾ ਸਕੂਲ ਆ ਗਿਆ। 14-15 ਤਰੀਕ ਨੂੰ ਰਾਣਾ ਜੀ ਦਾ ਹੁਕਮ ਹੋ ਗਿਆ, ਮੈਨੂੰ ਉੱਥੇ ਜਾਣਾ ਪੈ ਗਿਆ।
ਸਤਿਕਾਰਯੋਗ ਪ੍ਰਧਾਨ ਜੀ, ਵਾਸੀ ਜੀ, ਜਨਰਲ ਸਕੱਤਰ ਗੌਰਮਿੰਟ ਟੀਚਰ ਯੂਨੀਅਨ, ਲਗਾਤਾਰ ਗੌਰਮਿੰਟ ਟੀਚਰ ਯੂਨੀਅਨ ਦੀ ਜਨਰਲ ਸਕੱਤਰ ਦੀ ਡਿਊਟੀ ਨਿਭਾਈ ਹੈ, ਤਿੰਨ ਪ੍ਰਧਾਨ ਹੋ ਰਿਹਾ, ਉਹ ਵੀ ਨਹੀਂ ਹੈ। ਇਸ ਕਰਕੇ ਤੁਹਾਨੂੰ ਬਹੁਤ ਸਿਆਣੇ ਹੋਣਾ ਪੈਣਾ ਹੈ। ਜਿਹੜਾ ਟੀਐਸਯੂ ਦਾ ਪ੍ਰਧਾਨ ਹੈ ਅੱਜ ਕੱਲ੍ਹ, ਰਤਨ ਸਿੰਘ, ਉਹ ਮੇਰਾ ਬੱਚੇ ਸੱਦ ਲੈਣੇ, ਉਹਨਾਂ ਨਾਲ ਫਿਰ ਪੋਲੀਟੀਕਲ ਸਾਰਾ ਮਸਲਾ ਉਹਨਾਂ ਦੇ ਲੈਵਲ ਦਾ ਜਿਹੜਾ ਹੈਗਾ ਉਹ ਕਰਨਾ। ਜਿਹੜਾ ਇਸ ਜ਼ਿਲ੍ਹੇ ਦਾ ਸੀਪੀਐਮ ਦਾ ਸੈਕਟਰੀ ਹੈ, ਉਹ ਮੇਰਾ ਸਟੂਡੈਂਟ ਹੈ। ਤੇ ਮੈਂ ਤੁਹਾਨੂੰ ਬੇਨਤੀ ਇਹ ਗੱਲ ਹੈ, ਸਪਸ਼ਟ ਹੋਣਾ ਚਾਹੀਦਾ। ਪ੍ਰਧਾਨ ਸਕੱਤਰ ਨੂੰ ਮੇਰੀ ਬੇਨਤੀ ਹੈ ਵੀ ਇਹ ਉੱਪਰੋਂ ਕੋਈ ਫੈਸਲਾ ਕਰਕੇ ਕੋਈ ਇਦਾਂ ਦਾ ਸਿੰਪਲ ਜਿਹਾ ਸਿਲੇਬਸ ਜਿਹੜਾ ਹੈਗਾ ਉਹ ਆਪਣੇ ਚੰਦ ਸਾਥੀਆਂ ਨੂੰ, ਜਿੰਨੇ ਕੁ ਤੇ ਤੁਹਾਨੂੰ ਯਕੀਨ ਹੈ ਵੀ ਹੈਗਾ ਨਾ, ਉਹਨੂੰ ਮੈਂ ਕੀਤਾ ਵੀ ਆਪਾਂ ਸੁਜੈਸ਼ਨ ਹੀ ਕਰਨੇ ਆ, ਤੇ ਉਹਦੇ ਵਿੱਚ ਫਿਰ ਬਹੁਤ ਕੁਝ ਆ ਜਾਣਾ ਸੀਗਾ। ਅਸੀਂ ਗੱਲਾਂ ਕਰ ਲਈਆਂ, ਬਾਹਰ ਆ ਗਏ। ਬਾਹਰ ਆ ਕੇ ਮੈਂ ਮੀਟਿੰਗ ਬੁਲਾਈ।
ਹਾਲਾਂਕਿ ਮੇਰੀ ਉੱਥੇ ਉਹ ਬਹੁਤੀ ਗਿੱਦੜ ਭਬਕੀ ਸੀ, ਕਿਉਂਕਿ ਮੇਰੇ ਕੋਲ ਚਾਰ ਪੰਜ ਕੁ ਹੀ ਪੁਆਇੰਟ ਸੀਗੇ, ਇਸ ਤੋਂ ਜ਼ਿਆਦਾ ਨਹੀਂ ਸੀ।
ਸੁਪਰੀਮ ਬਾਡੀ ਹੈ, ਜਿਸ ਵੱਲੋਂ ਲਏ ਫੈਸਲਿਆਂ ਤੇ ਨਿਰਧਾਰਤ ਸੇਧਾਂ ਦੇ ਅਨੁਸਾਰ ਭਵਿੱਖੀ ਸੰਘਰਸ਼ ਜਥੇਬੰਦਕ ਕੀਤੇ ਜਾਂਦੇ ਹਨ। ਆਸ ਕੀਤੀ ਜਾਂਦੀ ਹੈ ਕਿ ਜਨਰਲ ਕੌਂਸਲ ਮੈਂਬਰ ਮੌਜੂਦਾ ਸਮੇਂ ਜਨਤਕ ਸਿੱਖਿਆ ਪ੍ਰਣਾਲੀ ਨੂੰ ਦਰਪੇਸ਼ ਚੁਣੌਤੀਆਂ ਦੇ ਟਾਕਰੇ ਅਤੇ ਹੱਲ ਲਈ ਗੰਭੀਰ ਵਿਚਾਰ ਵਟਾਂਦਰੇ ਰਾਹੀਂ ਭਵਿੱਖੀ ਸੰਘਰਸ਼ਾਂ ਵਿੱਚ ਠੋਸ ਰਣਨੀਤੀ ਤਿਆਰ ਕਰਕੇ ਸੰਘਰਸ਼ਾਂ ਵਿੱਚ ਅਧਿਆਪਕ ਵਰਗ ਦੀ ਭਰਵੀਂ ਸ਼ਮੂਲੀਅਤ ਕਰਾਉਣ ਲਈ ਯੋਜਨਾਵਾਂ ਤਿਆਰ ਕਰਨਗੇ। ਵਿਸ਼ਵ ਬੀਤੇ 3.5 ਦਹਾਕਿਆਂ ਤੋਂ ਸਾਮਰਾਜੀ ਨਿਰਦੇਸ਼ਿਤ ਨਵ ਉਦਾਰਵਾਦੀ ਕਾਰਪੋਰੇਟ ਪੱਖੀ ਨੀਤੀਆਂ ਦੀ ਮਾਰ ਝੱਲ ਰਿਹਾ ਹੈ। ਦੁਨੀਆ ਭਰ ਅੰਦਰ ਉਦਾਰੀਕਰਨ, ਨਿੱਜੀਕਰਨ, ਸੰਸਾਰੀਕਰਨ ਤੇ ਕਾਰਪੋਰੇਟੀਕਰਨ ਦੀ ਹਨੇਰੀ ਵਗ ਰਹੀ ਹੈ। ਇਹਨਾਂ ਨੀਤੀਆਂ ਨੇ ਸੰਸਾਰ ਭਰ ਦੇ ਅਰਥਚਾਰੇ, ਸਮਾਜਿਕ, ਸੱਭਿਆਚਾਰ ਪੱਖਾਂ ਨੂੰ ਪ੍ਰਭਾਵਿਤ ਕਰਨ ਦੇ ਨਾਲ ਨਾਲ ਜਨਤਕ ਸੇਵਾਵਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਸਿੱਖਿਆ ਖੇਤਰ ਵੀ ਇਹਨਾਂ ਪ੍ਰਭਾਵਾਂ ਤੋਂ ਵਾਂਝਾ ਨਹੀਂ।
12 ਦੇ ਵਿੱਚ ਸਾਡੇ ਨਾਲੋਂ ਜੂਨੀਅਰ ਅਧਿਆਪਕ ਪ੍ਰਮੋਟ ਹੋਏ ਤੇ ਸਾਡੀ ਪ੍ਰਮੋਸ਼ਨ ਹੈ ਜਿਹੜੀ ਉਹ 2021 ਦੇ ਵਿੱਚ, ਭਾਵ ਲਗਭਗ 9 ਸਾਲ ਬਾਅਦ ਦੇ ਵਿੱਚ ਪ੍ਰਮੋਸ਼ਨ ਹੋਈ ਹੈ ਸਾਡੀ ਜੂਨੀਅਰ ਅਧਿਆਪਕਾਂ ਨਾਲੋਂ, ਜਿਹੜੇ ਸਾਡੇ ਤੋਂ ਪਹਿਲਾਂ ਹੋ ਗਏ 2012। ਸੋ ਇਸ ਕਰਕੇ ਜਥੇਬੰਦੀ ਨੂੰ ਬੇਨਤੀ ਹੈ, ਲੀਡਰਸ਼ਿਪ ਨੂੰ, ਕਿ ਇਹ ਮਸਲਾ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ। ਤੇ ਵਿਭਾਗ ਵੱਲੋਂ ਜਾਰੀ ਕੀਤੀ ਗਈ ਜਿਹੜੀ ਲੈਫਟ ਆਊਟ ਅਧਿਆਪਕਾਂ ਦੀ ਜਿਹੜੇ ਕੇਸ ਮੰਗੇ ਦੀ ਸੂਚੀ, ਉਹਨੂੰ ਵੀ ਦਰਕਿਨਾਰ ਕੀਤਾ ਹੈ ਤੇ ਉਸ ਨੂੰ ਦਰਕਿਨਾਰ ਕਰਦੇ ਹੋਏ ਜਿਹੜਾ ਜੂਨੀਅਰ ਅਧਿਆਪਕ ਪ੍ਰਮੋਟ ਕੀਤੇ ਗਏ ਨੇ, ਜਦੋਂ ਕਿ ਵਿਭਾਗ ਨੂੰ ਸੂਚੀ ਵੀ ਦਿੱਤੀ ਗਈ ਸੀ ਕਿ ਸਾਡੇ ਸੀਨੀਅਰ ਅਧਿਆਪਕ ਨੇ ਜਿਹੜੇ ਰਹਿ ਗਏ ਲੈਫਟ ਆਊਟ ਕੇਸ ਉਹਨਾਂ ਦੇ ਦਿੱਤੇ ਸੀ। ਸੋ ਤੀਸਰਾ ਪੁਆਇੰਟ ਹੈ ਕਿ ਗੈਰ ਵਿਗਿਆਨਕ ਤੇ ਗੈਰ ਸਿਧਾਂਤਕ ਪ੍ਰੋਜੈਕਟ, ਜਿਵੇਂ ਮਿਸ਼ਨ ਸਮਰੱਥ ਹੋ ਗਿਆ, ਪੜ੍ਹੋ ਪੰਜਾਬ, CEP। ਸੋ ਇਹ ਜਿਹੜੇ ਪ੍ਰੋਜੈਕਟ ਨੇ, ਇਹਨਾਂ ਨੇ ਅਧਿਆਪਕਾਂ ਨੂੰ ਬੜਾ ਪਰੇਸ਼ਾਨ ਕੀਤਾ ਹੈ। ਬੱਚਿਆਂ ਦੀ ਜਿਹੜੀ ਸਿੱਖਿਆ ਉਹ ਬਹੁਤ ਪ੍ਰਭਾਵਿਤ ਹੋਈ ਹੈ। ਇਸ ਕਰਕੇ ਸਾਡੀ ਇਹ ਸੋਚ ਵੀ ਹੈ, ਮੰਗ ਵੀ ਹੈ ਕਿ ਅਜਿਹੇ ਪ੍ਰੋਜੈਕਟਾਂ ਦਾ ਬੜੀ ਜਲਦੀ ਜਿਹੜਾ ਹੈ ਉਹ ਬਾਈਕਾਟ ਜੇ ਕੀਤਾ ਜਾਵੇ ਤਾਂ ਇਹ ਚੰਗੀ ਗੱਲ ਹੋਵੇ।
ਇਹ ਪੁਸਤਕ ਦੀ ਘੁੱਟ ਚੁਕਾਈ ਸਾਥੀ ਨੇ ਬੜੀ ਕੋਸ਼ਿਸ਼ ਕੀਤੀ ਵੀ ਸਰ, ਮੇਰੀ ਹੁਸ਼ਿਆਰਪੁਰ 'ਚ ਕਰਾ ਦਿਓ ਰਿਲੀਜ਼। ਮੈਂ ਕਿਹਾ, ਕਮਲਿਆ, ਤੂੰ ਸਬਰ ਰੱਖ, ਸਟੇਟ ਪੱਧਰ ਤੇ ਹੋ ਗਈ ਰਿਲੀਜ਼ ਕਿਤਾਬ ਤੇਰੀ ਅੱਜ। ਸੋ ਇੱਕ ਵਾਰੀ ਫਿਰ ਧੰਨਵਾਦ ਹੈ। ਬਾਲ ਕਵਿਤਾ ਸੰਗ੍ਰਹਿ ਲਿਖਿਆ ਸਾਥੀ ਨੇ, ਆਲ੍ਹਣਾ ਕਿੱਥੇ ਪਾਈਏ।
ਔਰ ਪ੍ਰਧਾਨ ਸ਼੍ਰੀ ਜਸਵਿੰਦਰਪਾਲ ਜੀ ਵੱਲੋਂ ਲਿਖਤ ਆਪਣੀ ਪਲੇਠੀ ਪੁਸਤਕ ਬਾਲ ਕਵਿਤਾ ਸੰਗ੍ਰਹਿ। ਮੈਂ ਜਿਹੜੀ ਉਹ ਬਾਰ-ਬਾਰ ਗੱਲ ਚੱਲਦੀ ਸੀ ਵੀ ਉਹ ਇੱਕ ਦੋ ਰਸਮਾਂ ਕਰਨੀਆਂ ਨੇ ਆਪਾਂ, ਮੈਨੂੰ ਖੁਸ਼ੀ ਆ ਵੀ ਪ੍ਰਿੰਸੀਪਲ ਵਰਿੰਦਰ ਸ਼ਰਮਾ ਜੀ ਵੀ ਪਹੁੰਚ ਗਏ ਨੇ। ਵਰਿੰਦਰ ਜੀ, ਤੁਸੀਂ ਖੜਾ ਰਹਿ ਗਏ, ਤੁਸੀਂ ਬਾਹਰ ਹੀ ਸੀਗੇ। ਜਿੰਨੇ ਕੁ ਗੱਲਾਂ ਕਈ ਵਾਰੀ ਪ੍ਰਿੰਸੀਪਲ ਦਾ ਦਵਾ ਇੰਨਾ ਕੁ ਲੱਗਿਆ ਕਿ ਉਹ ਰੂਹ ਕਰਦੀ ਹੁੰਦੀ ਹੈ, ਛੱਡ ਦੇ ਕੰਮ ਦਾ ਮਾਮਲਾ ਹੈ। ਮੈਨੂੰ ਗੁਰਵਿੰਦਰ ਜੀ ਨੇ ਦੋ ਤਿੰਨ ਵਾਰ ਇਸ਼ਾਰਾ ਵੀ ਕੀਤਾ ਵੀ ਇਹ ਸਰ ਖਿਆਲ ਰੱਖਿਓ, ਇਹ ਮੈਡਮਾਂ ਉਹ ਬੈਠੀਆਂ ਜਿਹਨਾਂ ਨੇ ਪ੍ਰਿੰਸੀਪਲ ਬਣਾਤੀ ਆਪਣੀ ਉਹਨਾਂ ਦੀ। ਮੈਂ ਕਿਹਾ ਜੀ, ਤੁਸੀਂ ਮੈਨੂੰ ਸੂਚਨਾ ਦੇ ਰਹੇ ਕਿ ਮੈਨੂੰ ਡਰਾਉਂਦੇ ਤੁਸੀਂ ਉਹਨਾਂ ਜਾ ਕੇ। ਸੋ ਮੇਰੀ ਬੇਨਤੀ ਹੈ ਪਹਿਲਾਂ ਸਮੁੱਚੇ ਸਤਿਕਾਰਤ ਸਾਰੇ ਅਧਿਆਪਕ ਸਾਹਿਬਾਨਾਂ ਦੇ ਅੱਗੇ ਵੀ ਉਹ
ਇਹ ਵਾਲੀ ਗੱਲ ਪਹਿਲਾਂ ਕੀਤੀ ਹੁੰਦੀ ਕਿ ਇਹਨਾਂ ਨੂੰ ਨੰਬਰਾਂ ਦਾ ਨਾਮ ਨਾ ਦਈਏ, ਇੱਕ ਅਧਿਆਪਕ ਨਿਯੁਕਤੀ ਨਾਮ ਰੱਖਿਆ ਜਾਏ। ਤਾਂ ਅਧਿਆਪਕ ਨਿਯੁਕਤੀ ਨਾਮ ਰੱਖਿਆ ਜਾਏ ਤਾਂ ਕਿ ਉਹ ਵੱਖਰੀ ਆਪਣੀ ਯੂਨੀਅਨ ਨਾ ਬਣਾ ਪਾਉਣ। ਤੇ ਮੇਰਾ ਇਹੀ ਹੈਗਾ, ਸਫਾਈ ਕਰਮਚਾਰੀ ਜਿਹੜੇ ਹੈਗੇ ਹਰ ਸਕੂਲ ਤੇ ਜਾਣ, ਐਸਐਸਏ ਦੇ, ਕਿਉਂਕਿ ਮੈਂ ਜਿਹੜਾ ਹੈਗਾ ਆ ਐਸਐਸਏ ਦੇ ਵਿੱਚੋਂ ਆਇਆ ਆ, ਨੋਨ ਕਲਿੱਕਰਸ ਜਿਹਨੂੰ ਤੁਸੀਂ ਕਹਿ ਸਕਦੇ ਹੋ। ਤੋ ਸਾਨੂੰ ਸਰਦਾਰ ਚਾਹਲ ਸਿੰਘ ਦੀ ਅਗਵਾਈ ਦੇ ਵਿੱਚ ਆਪਾਂ ਬਹੁਤ ਲੰਬਾ ਘੋਲ ਲੜਿਆ।
ਜੀ, ਕਨੋਲਾ ਜੀ ਜਾਂ ਜਿੰਨੇ ਵੀ, ਜੇ ਮੈਂ ਨਾਂ ਲੈਣ ਲੱਗਾ ਤਾਂ ਬਹੁਤ ਸਾਰਾ ਸਮਾਂ ਜਿਹੜਾ ਇਸ ਗੱਲ ਤੇ ਲੱਗ ਸਕਦਾ ਹੈ, ਜਿਨ੍ਹਾਂ ਨੇ ਗੁਰਪ੍ਰੀਤ ਹੀਰਾ ਮੈਨੂੰ ਥੋੜ੍ਹੀ ਦੇਰ ਤੋਂ ਨਜ਼ਰ ਨਹੀਂ ਆਏ। ਇਹਨਾਂ ਸਾਰੇ ਸਾਥੀਆਂ ਨੇ ਬਹੁਤ ਨਿੱਠ ਕੇ ਇਸ ਜਨਰਲ ਕੌਂਸਲ ਦੀ ਤਿਆਰੀ ਕੀਤੀ ਹੈ ਔਰ ਇਹਨੂੰ ਸਫਲਤਾ 'ਚ ਪਹੁੰਚਾਉਣ ਦੇ ਲਈ ਜਦੋਂ ਕਿਸੇ ਪ੍ਰੋਗਰਾਮ ਦੀ ਤਿਆਰੀ ਇਸ ਤਰੀਕੇ ਦੀ ਹੋਵੇ, ਜਦੋਂ ਉਹਨਾਂ ਦੀਆਂ ਕੱਲ੍ਹ ਦੀਆਂ ਫੋਟੋਆਂ ਵਗੈਰਾ ਪੈ ਰਹੀਆਂ ਸੀ ਕਿ ਰੋਪੜ ਵਾਲੇ ਸਾਥੀਆਂ ਵੱਲੋਂ ਤਿਆਰੀ ਪੂਰੀ ਆ, ਤਾਂ ਮੈਨੂੰ ਲੱਗਦਾ ਹੈ ਵੀ ਜ਼ਿਲ੍ਹਿਆਂ 'ਚੋਂ ਤੁਰਨ ਲੱਗੇ ਸਾਥੀਆਂ ਦੇ ਮਨ ਨੂੰ ਸਕੂਨ ਸੀ ਕਿ ਜੇ ਉਹ ਤਿਆਰੀ ਕਰ ਰਹੇ ਹੈ ਜਾਂ ਤਿਆਰੀ ਵਧੀਆ ਹੋ ਰਹੀ ਹੈ ਤਾਂ ਸਾਨੂੰ ਜਨਰਲ ਕੌਂਸਲ 'ਚ ਜਾਣਾ ਚਾਹੀਦਾ ਹੈ। ਇਹ ਵੀ ਇੱਕ ਵੱਡਾ ਕਾਰਨ ਹੁੰਦਾ ਹੈ ਕਿ ਅਸੀਂ ਕਿਹੋ ਜਿਹੇ ਪ੍ਰੋਗਰਾਮ 'ਚ ਹਾਜ਼ਰ ਹੋਣ ਜਾ ਰਹੇ ਹਾਂ। ਉਸ ਵਾਸਤੇ ਮੈਂ ਰੋਪੜ ਦੀ ਸਮੁੱਚੀ ਟੀਮ ਦਾ, ਕਿਉਂਕਿ ਰੋਪੜ ਜ਼ਿਲ੍ਹੇ ਦੇ ਪ੍ਰਧਾਨ ਜੀ ਆਪਣੇ ਸਟੇਟ ਦੇ ਜਨਰਲ ਸਕੱਤਰ ਆ, ਇਸ ਕਰਕੇ ਉਹਨਾਂ ਦਾ ਸਮੁੱਚੇ ਪ੍ਰਧਾਨਗੀ ਮੰਡਲ ਵੱਲੋਂ ਉਹਨਾਂ ਦੇ ਚੰਗੇ ਪ੍ਰਬੰਧਾਂ ਲਈ ਔਰ ਚੰਗੀ ਜਿਹੜੀ ਖਾਤਰਦਾਰੀ, ਖਾਣਾ ਦਾਣਾ ਦਿੱਤਾ ਹੈ, ਤੇ ਉਹਦੇ ਵਾਸਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਕਿ ਸਾਨੂੰ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਕਰਵਾਇਆ ਹੈ। ਮੈਂ ਸਾਥੀ ਖੱਟੜਾ ਜੀ ਨੂੰ ਕਹਿ ਰਿਹਾ ਸੀ ਕਿ ਘੱਟੋ ਘੱਟ ਤੁਹਾਨੂੰ ਇਸ ਜਨਰਲ ਕੌਂਸਲ ਦੀ ਸ਼ੁਰੂਆਤ ਦੇ ਦੌਰ ਦੇ ਵਿੱਚ ਜਦੋਂ ਝੰਡੇ ਦੀ ਰਸਮ ਹੋਈ ਆ, ਤਾਂ ਇਸ ਗੱਲ ਦਾ ਅਹਿਸਾਸ ਤਾਂ ਜ਼ਰੂਰ ਹੋਇਆ ਹੋਣਾ ਹੈ ਕਿ ਜਿਸ ਜਥੇਬੰਦੀ 'ਚ ਮੈਂ ਕੰਮ ਕੀਤਾ ਹੈ ਤੇ ਖਾਸ ਕਰਕੇ ਇਸ ਜ਼ਿਲ੍ਹੇ 'ਚ, ਅੱਜ ਇਸ ਜ਼ਿਲ੍ਹੇ ਦੇ ਇਸ ਪ੍ਰੋਗਰਾਮ ਨੂੰ ਤਿਆਰ ਕਰਨ ਦੇ ਲਈ ਜੇ ਅਸੀਂ ਆਪ ਇਹਨਾਂ ਸਮੱਸਿਆਵਾਂ ਨੂੰ ਸਮਝ ਸਕਾਂਗੇ ਕਿ ਸਮੱਸਿਆਵਾਂ ਕਿੱਥੋਂ ਪੈਦਾ ਹੁੰਦੀਆਂ ਤੇ ਸਮੱਸਿਆਵਾਂ ਦੀ ਜੜ ਕਿੱਥੇ ਆ, ਫਿਰ ਅਸੀਂ ਆਪਣੇ ਅਧਿਆਪਕਾਂ ਨੂੰ ਜਾਗਰੂਕ ਕਰ ਸਕਦੇ ਹਾਂ, ਫਿਰ ਅਸੀਂ ਮੁਲਾਜ਼ਮਾਂ ਨੂੰ ਜਾਗਰੂਕ ਕਰ ਸਕਦੇ ਹਾਂ, ਫਿਰ ਅਸੀਂ ਸੰਘਰਸ਼ ਦੇ ਪਿੜ ਵਿੱਚ ਅੱਗੇ ਵੱਧ ਸਕਦੇ ਹਾਂ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਬਲਾਕ ਪ੍ਰਧਾਨ ਤੇ ਬਲਾਕ ਕਮੇਟੀਆਂ ਜੀਟੀਯੂ ਦੀ ਰੀੜ੍ਹ ਦੀ ਹੱਡੀ ਆ। ਜੇ ਰੀੜ੍ਹ ਦੀ ਹੱਡੀ ਦੇ ਇੱਕ ਮਣਕੇ 'ਚ ਵੀ ਕੋਈ ਨੁਕਸ ਪੈ ਜਾਵੇ ਤਾਂ ਆਪਾਂ ਸਾਰੇ ਮਹਿਸੂਸ ਕਰਦੇ ਹਾਂ ਕਿ ਆਪਣੇ ਸਰੀਰ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਬਣਦੀ ਆ। ਸਾਡੇ ਜੇ 228 ਬਲਾਕਾਂ ਦੇ ਵਿੱਚੋਂ ਸਾਨੂੰ ਕਿਤੇ ਐਂ ਲੱਗਦਾ ਹੋਵੇ ਵੀ ਸਾਡਾ ਕਿਤੇ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਹੀਂ, ਤਾਂ ਸਾਡੇ ਲਈ ਸੋਚਣ ਵਾਲੀ ਗੱਲ ਆ ਸਟੇਟ ਲਈ। ਔਰ ਉਸ ਤੋਂ ਬਾਅਦ ਕਿ ਜ਼ਿਲ੍ਹੇ ਦੇ ਵਿੱਚ, ਜਿਸ ਜ਼ਿਲ੍ਹੇ ਦੇ ਵਿੱਚ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਵੀ ਆ, ਜੇ ਉਸ ਜ਼ਿਲ੍ਹੇ ਦੇ ਵਿੱਚ ਕਿਸੇ ਬਲਾਕ ਦਾ ਪ੍ਰਧਾਨ ਨਹੀਂ, ਮੈਂ ਸਮਝਦਾ ਕਿ ਉਸ ਜ਼ਿਲ੍ਹਾ ਪ੍ਰਧਾਨ ਨੂੰ ਨੀਂਦ ਨਹੀਂ ਆਉਣੀ ਚਾਹੀਦੀ। ਜੇ ਸੱਚੀ ਮੁੱਚੀ ਉਹ ਗੌਰਮਿੰਟ ਟੀਚਰ ਯੂਨੀਅਨ ਦਾ ਆਪਣੇ ਤੌਰ ਦੇ ਉੱਤੇ ਮਹਿਸੂਸ ਕਰਦਾ ਹੋਵੇ ਕਿ ਮੈਂ ਇੱਕ ਮਾਣ ਮੱਤੇ ਅਹੁਦੇ ਤੇ ਹਾਂ, ਔਰ ਮੈਂ ਵਾਅਦੇ ਨਾਲ ਇਹ ਵੀ ਗੱਲ ਕਹਿ ਸਕਦਾ ਹਾਂ ਕਿ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਕੋਨੇ 'ਚ ਚਲੇ ਜਾਓ, ਜਿਹੜੇ ਮਰਜ਼ੀ ਬਲਾਕ 'ਚ ਚਲੇ ਜਾਇਓ, ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਆ, ਤੁਸੀਂ ਸਕੂਲਾਂ 'ਚ ਚਲੇ ਜਾਇਓ ਸਿੱਧੇ ਤੌਰ ਤੇ ਕਿ ਗੌਰਮਿੰਟ ਟੀਚਰ ਯੂਨੀਅਨ ਦਾ ਮੈਂ ਆਹ ਸੁਨੇਹਾ ਲੈ ਕੇ ਆਇਆ। ਉਸ ਲਿਹਾਜ਼ ਦੇ ਨਾਲ ਸਾਨੂੰ ਜਨਰਲ ਕੌਂਸਲਾਂ ਦਾ ਸਮਾਂ ਜਿਹੜਾ ਤਬਦੀਲ ਕਰਨਾ ਪਿਆ। ਮੈਨੂੰ ਖੁਦ ਨੂੰ ਚੇਤਾ ਹੈ ਕਿ ਸਰਵਿਸ 'ਚ ਆਉਣ ਤੋਂ ਬਾਅਦ ਗੌਰਮਿੰਟ ਟੀਚਰ ਯੂਨੀਅਨ 'ਚ ਕੰਮ ਕਰਦਿਆਂ ਬਹੁਤ ਸਾਰੀਆਂ ਜਨਰਲ ਕੌਂਸਲਾਂ ਜਿਹੜੀਆਂ, ਚਾਹੇ ਉਹ ਹੁਸ਼ਿਆਰਪੁਰ ਦੇ ਵਿੱਚ ਸੀ, ਚਾਹੇ ਉਹ ਮੁਕਤਸਰ 'ਚ ਸੀਗੀਆਂ, ਹੋਰ ਥਾਵਾਂ ਦੇ ਉੱਤੇ ਵੀ ਜਿੱਥੇ ਦੋ ਦੋ ਦਿਨ ਦੀਆਂ ਜਨਰਲ ਕੌਂਸਲਾਂ ਜਿਹੜੀਆਂ ਉਹ ਹੁੰਦੀਆਂ ਸੀ। ਪਰ ਲਗਭਗ 2017 ਤੋਂ ਬਾਅਦ
ਜਨਰਲ ਕੌਂਸਲ ਹੈ ਜਿਹੜੀ, ਉਹ ਇੱਕ ਦਿਨ ਦੀ ਕਰਨ ਦੀ ਵਿਵਸਥਾ ਇਸ ਕਰਕੇ ਆਈ ਕਿ ਥੱਲੋਂ ਸਾਥੀਆਂ ਦਾ ਇਹ ਸੁਝਾਅ ਸੀ ਕਿ 2 ਦਿਨ ਦੀ ਜਨਰਲ ਕੌਂਸਲ ਦੇ ਵਿੱਚ ਸਾਥੀ ਰੁਕਦੇ ਨਹੀਂ, ਵਾਪਸ ਚਲੇ ਜਾਂਦੇ ਆ। ਇਸ ਕਰਕੇ ਇੱਕ ਦਿਨ ਦਾ ਹੀ ਪ੍ਰੋਗਰਾਮ ਰੱਖਿਆ।
ਆਵਾਜ਼ ਦੋ, ਆਵਾਜ਼ ਦੋ। ਬਹੁਤ ਬਹੁਤ ਧੰਨਵਾਦ ਜੀ। ਸੀਗੀਆਂ ਗੈਰ ਵਿੱਦਿਅਕ ਕੰਮਾਂ ਦੀ ਗੱਲ ਚੱਲੀ ਸੀ ਪ੍ਰਧਾਨ ਜੀ, ਕਿ ਬੀਐਲਓ ਦੀਆਂ ਡਿਊਟੀਆਂ ਤੋਂ ਛੁਟਕਾਰਾ ਕੀਤਾ ਜਾਵੇ। ਜਦੋਂ ਬਾਰ-ਬਾਰ ਜਥੇਬੰਦੀਆਂ ਵੱਲੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਬੀਐਲਓ ਦੇ ਗੈਰ ਵਿੱਦਿਅਕ ਕੰਮ ਜਿਹੜੇ ਨੇ ਉਹ ਬੰਦ ਕਰਵਾਏ ਜਾਣ, ਇਲੈਕਸ਼ਨ ਕਮਿਸ਼ਨ ਦਾ ਜਿਹੜਾ ਐਕਟ ਹੈ, ਈਸੀਆਈ ਦੀਆਂ ਗਾਈਡਲਾਈਨ ਆੜੇ ਹਟਦੀਆਂ ਨੇ। ਮੈਂ ਉੱਥੇ ਇੱਕ ਸੁਝਾਅ ਦੇਣਾ ਚਾਹੁੰਦਾ। ਮੈਂ 2015 ਤੋਂ ਲਗਾਤਾਰ ਇਲੈਕਸ਼ਨ ਕਮਿਸ਼ਨ ਸੁਪਰਵਾਈਜ਼ਰ ਦੇ ਤੌਰ ਤੇ ਕੰਮ ਕਰ ਰਿਹਾ। ਮੈਂ ਦੇਖ ਰਿਹਾ ਕਿ ਉੱਥੇ ਜਿਹਦੀ ਚੱਲਦੀ ਹੈ ਉਹ ਚਲਾ ਲੈਂਦਾ ਹੈ। ਜਿਹਦੀ ਬੀਐਲਓ ਦੀ ਕੋਈ ਡਿਊਟੀ ਲੱਗੀ ਹੁੰਦੀ ਹੈ, ਜੇ ਤਾਂ ਉਹਦੀ ਸਿਫਾਰਿਸ਼ ਹੈ ਉਹ ਕਟਵਾ ਲੈਂਦਾ, ਨਹੀਂ ਤਾਂ ਉਹ ਹਮਾਤੜ ਫਸ ਜਾਂਦਾ। ਉੱਥੇ ਧੱਕਾ ਇਸ ਕਰਕੇ ਹੋ ਜਾਂਦਾ।
ਗੌਰਮਿੰਟ ਟੀਚਰ ਯੂਨੀਅਨ ਪੰਜਾਬ ਦੇ 17ਵੀਂ ਜਨਰਲ ਕੌਂਸਲ ਦੇ ਪਹਿਲੇ ਇਜਲਾਸ ਦੇ ਵਿੱਚ ਸਮੁੱਚੇ ਪ੍ਰਧਾਨਗੀ ਮੰਡਲ ਦੇ ਵਿੱਚ ਹਾਜ਼ਰ ਜ਼ਿਲ੍ਹਿਆਂ ਦੇ ਪ੍ਰਧਾਨ, ਸਟੇਟ ਦੇ ਅਹੁਦੇਦਾਰ ਸਾਹਿਬਾਨ, ਉਹਨਾਂ ਦੇ ਨਾਲ ਸਾਡੇ ਇਸੇ ਰੋਪੜ ਜ਼ਿਲ੍ਹੇ ਤੋਂ ਜਿਹੜੇ ਪਹਿਲਾਂ ਜਿਹਨਾਂ ਨੂੰ ਅਸੀਂ ਪ੍ਰਿੰਸੀਪਲ ਮਨੀ ਰਾਮ ਜੀ ਦੇ ਨਾਂ ਨਾਲ ਜਾਣਦੇ ਸੀ, ਪਿਛਲੇ ਦਿਨਾਂ ਤੋਂ ਸਾਡੇ ਸਿੱਖਿਆ ਦਫ਼ਤਰ ਦੇ ਵਿੱਚ ਬਤੌਰ ਸਹਾਇਕ ਡਾਇਰੈਕਟਰ ਆਪਣੀ ਡਿਊਟੀ ਨਿਭਾ ਰਹੇ ਆ। ਸਵੇਰ ਤੋਂ ਆਪਣੀ ਜਨਰਲ ਕੌਂਸਲ ਦੇ ਵਿੱਚ ਹਾਜ਼ਰ ਆ, ਲਗਾਤਾਰ ਬੈਠੇ ਆ ਤੇ ਜਥੇਬੰਦੀ ਦੀ ਸੁਪਰੀਮ ਪਾਵਰ, ਜਿਹਨੂੰ ਅੱਜ ਦੇ ਮੁੱਖ ਬੁਲਾਰੇ ਨੇ ਵੀ ਇਹ ਦੱਸਿਆ ਕਿ ਜੇ ਕੋਈ ਜਥੇਬੰਦੀ ਦਾ ਪੈਮਾਨਾ ਤੈਅ ਕਰਨਾ ਹੋਵੇ ਤਾਂ ਉਹ ਬਲਾਕ ਪ੍ਰਧਾਨਾਂ ਤੋਂ, ਬਲਾਕ ਕਮੇਟੀਆਂ ਤੋਂ ਤੈਅ ਕੀਤਾ ਜਾ ਸਕਦਾ ਹੈ। ਜਿੰਨੇ ਵੀ ਤੁਸੀਂ ਬਲਾਕਾਂ ਦੇ ਅਹੁਦੇਦਾਰ, ਬਲਾਕ ਪ੍ਰਧਾਨ ਤੇ ਜ਼ਿਲ੍ਹਿਆਂ ਦੇ ਜ਼ਿੰਮੇਵਾਰ ਅਹੁਦੇਦਾਰ ਆਏ ਔਰ ਲੰਬਾ ਸਮਾਂ ਨਿੱਠ ਕੇ ਬੈਠ ਕੇ ਅੱਜ ਦੇ ਇਸ ਸਮੇਂ ਦੇ ਉੱਤੇ ਚਰਚਾ ਕੀਤੀ, ਕਿਤੇ ਨਾ ਕਿਤੇ ਲੱਗਦਾ ਹੈ ਕਿ ਸਾਥੀਓ, ਸਾਨੂੰ ਇੰਨਾ ਲੰਮਾ ਸਮਾਂ ਲਗਾਤਾਰ ਬੈਠਣ ਦੇ ਨਾਲ ਕੁਦਰਤੀ ਆ ਕਿ ਮਨੁੱਖ ਦਾ ਸੁਭਾਅ ਏ, ਉਹਦੇ 'ਚ ਅਕਾਊਪਣ ਤਾਂ ਆਉਂਦਾ ਹੀ ਆ।
ਯੂਪੀਐਸ ਮੁਰਦਾਬਾਦ। ਇੱਕ ਜ਼ਰੂਰੀ ਬੇਨਤੀ ਹੈ, ਰਾਮ ਕਿਸ਼ਨ ਲਾਡੀ ਨਾਲ ਹੋਇਓ, ਪ੍ਰਧਾਨਗੀ ਮੰਡਲ ਨਾਲ ਹੋਇਓ।
ਵੱਲੋਂ ਪਾਸ ਕੀਤਾ ਹੋਇਆ ਵੀ ਜਿੰਨਾ ਵੀ ਜ਼ਿਲ੍ਹੇ ਦਾ ਕੋਈ ਕੈਬਨਿਟ ਮੰਤਰੀ ਹੈ ਜਾਂ ਆਪ ਦਾ ਵੱਡਾ ਆਗੂ ਹੈ, ਉਹਨੂੰ ਨਾ ਕੋਈ ਮੰਗ ਪੱਤਰ ਦੇਣ ਦੀ ਲੋੜ ਹੈ, ਨਾ ਉਹਨੂੰ ਕੋਈ ਗੱਲ ਸੁਣਾਉਣ ਦੀ ਲੋੜ ਹੈ, ਸਿੱਧਾ ਜਾ ਕੇ ਉਹਦੇ ਦਰਾਂ ਅੱਗੇ ਬੈਠੋ, ਇਹਨਾਂ ਨੂੰ ਘੇਰੋ। ਇਸੇ ਤਰ੍ਹਾਂ 6 ਅਕਤੂਬਰ ਨੂੰ ਚਾਰ ਜਿਹੜੇ ਹਲਕੇ ਨੇ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਔਰ ਚੱਬੇਵਾਲ, ਚਾਰਾਂ ਦੇ ਵਿੱਚ ਅਸੀਂ ਵੱਡੀਆਂ ਵੱਡੀਆਂ ਜਿਹੜੀਆਂ ਰੈਲੀਆਂ ਕਰ ਰਹੇ ਹਾਂ ਔਰ ਝੰਡਾ ਮਾਰਚ ਕਰ ਰਹੇ ਹਾਂ। ਮੇਰੀ ਪੂਰੀ, ਮੈਂ ਸਮਝਦਾ ਇੱਥੇ ਆਗੂਆਂ ਦੀ ਟੀਮ ਆਈ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇਸ ਦੋ ਪ੍ਰੋਗਰਾਮਾਂ ਵਿੱਚ ਜਿਵੇਂ ਪਹਿਲਾਂ ਵੱਧ ਚੜ੍ਹ ਕੇ ਜੋ ਉਹ ਤੁਹਾਡਾ ਯੋਗਦਾਨ ਔਰ ਸਹਿਯੋਗ ਹੁੰਦਾ, ਇਸ ਵਿੱਚ ਵੀ ਵੱਧ ਚੜ੍ਹ ਕੇ ਪਾਓ, ਕਿਉਂਕਿ ਇਸ ਵੇਲੇ ਪੰਜਾਬ ਦੇ 2 ਲੱਖ ਮੁਲਾਜ਼ਮ ਜਿਹੜੇ ਇਸ ਐਨਪੀਐਸ ਬਿਮਾਰੀ ਤੋਂ ਪੀੜਤ ਹੈ ਔਰ ਇੱਕ ਬਹੁਤ ਵੱਡੀ ਗਿਣਤੀ ਹੈ। ਅਸੀਂ ਇਹ ਮੁੱਦੇ
ਇਹਨਾਂ ਦੀ ਲੋੜ ਹੈ। ਸੋ ਸਾਰੇ ਸਾਥੀ ਬਹੁਤ ਹੀ ਵਧੀਆ ਆਪਣੇ ਵਿਚਾਰ ਰੱਖ ਕੇ ਗਏ ਹੈ। ਤਾਂ ਕੁਝ ਸਬਮਿਸ਼ਨ ਜੋ ਹੈ ਉਹ ਥੋੜਾ ਸਮਾਂ ਲਵਾਂਗਾ ਮੈਂ। ਕਹਿੰਦੇ ਕਿ ਜੇਕਰ ਉੱਡਣਾ ਹੈ ਤਾਂ ਫਿਰ ਤੋੜਨਾ ਪਵੇਗਾ, ਜੇਕਰ ਉੱਡਣਾ ਹੈ ਤਾਂ ਫਿਰ ਤੋੜਨਾ ਪਵੇਗਾ, ਭਲਾ ਕੌਣ ਦਰ ਪਿੰਜਰੇ ਦਾ ਖੋਲ੍ਹਦਾ। ਸੋ ਸਾਰੀਆਂ ਮੰਗਾਂ ਤੋਂ ਬਾਅਦ ਜਦੋਂ ਲਾਸਟ ਗੱਲ ਕਿ ਸਾਨੂੰ ਕਿਤੇ ਨਾ ਕਿਤੇ ਆਪਾਂ ਪੜਚੋਲ ਕਰਨ ਦੀ ਵੀ ਜ਼ਰੂਰਤ ਹੈ। ਜੇ ਮੈਂ ਕੁਝ ਗਲਤ ਕਹਿ ਰਿਹਾ ਹੋਵਾਂ ਤਾਂ ਮਾਫੀ ਚਾਹੁੰਦਾ। ਹੁਣੇ ਸਾਥੀ ਬੋਲ ਕੇ ਗਏ ਹੈ ਕਿ ਬਾਕੀ ਜਥੇਬੰਦੀਆਂ, ਸਾਡੇ ਜਥੇਬੰਦੀ ਦੀ ਮੈਂਬਰਸ਼ਿਪ ਵਧਣੀ ਚਾਹੀਦੀ ਹੈ। ਤਾਂ ਜੇਕਰ ਪ੍ਰਧਾਨਗੀ ਮੰਡਲ ਦੇ ਅੱਗੇ ਬੇਨਤੀ ਹੈ, ਜੇਕਰ ਕੋਈ ਇਹਦੇ ਵਿੱਚ ਅਮੈਂਡਮੈਂਟ ਦੀ ਜ਼ਰੂਰਤ ਹੈ ਤਾਂ ਅਮੈਂਡਮੈਂਟ ਦਾ ਵੀ ਇੱਕ ਹੋਣਾ ਚਾਹੀਦਾ ਹੈ ਕਿ ਹੋ ਸਕਦਾ ਹੈ ਸਾਡਾ ਕੋਈ ਸਾਥੀ ਬੜੇ ਵਧੀਆ ਢੰਗ ਨਾਲ ਗੱਲ ਨਾ ਰੱਖ ਸਕਦਾ ਹੋਵੇ ਔਰ ਉਹਦੇ ਕੋਲ ਬਹੁਤ ਵਧੀਆ ਅਹੁਦਾ ਹੋਵੇ, ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਨੂੰ ਆਪਦੀ ਕੌਨਸ਼ੀਅਸ ਦੇ ਅਕੋਰਡਿੰਗ ਖੁਦ ਹੀ ਕਹਿ ਦੇਣਾ ਚਾਹੀਦਾ ਹੈ ਕਿ ਇਹ ਕੰਮ ਮੇਰੇ ਤੋਂ ਨਹੀਂ ਚੱਲ ਰਿਹਾ ਤੇ ਨੈਕਸਟ ਜਿਹੜੀ ਹੈ ਜ਼ਿੰਮੇਵਾਰੀ ਕਿਸੇ ਨੂੰ ਦੇ ਦਿੱਤੀ ਜਾਵੇ।
ਕਰਕੇ ਹੁਣ ਬੜਾ ਵਧੀਆ ਚੱਲਦਾ, ਇਹਨਾਂ ਨੂੰ ਫੜਾ ਕੇ ਆ ਲੈ ਮੈਂ ਸਾਂਭ ਲੂੰਗੀ ਆ, ਹੁਣ ਜ਼ਿੰਮੇਵਾਰੀ ਲੈ ਲਈ ਮਲੇਰਕੋਟਲੇ। ਅਸੀਂ ਇਦਾਂ ਦੇ ਯੋਧਿਆਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਔਰ ਮੈਂ ਅਗਲਾ ਬੁਲਾਰਾ ਜਿਹੜਾ ਆ ਸੰਗਰੂਰ ਤੋਂ ਹੀ ਗੁਰਲਾਲ ਜੀ, ਸਿਰਫ 2 ਮਿੰਟ ਵਾਸਤੇ, ਉਹਦੇ ਤੋਂ ਬਾਅਦ ਫਾਜ਼ਿਲਕਾ ਦੇ ਸਾਥੀ ਗੁਰਮੀਤ ਸਿੰਘ ਜੀ ਤਿਆਰ ਰਹਿਣ।